ਗੰਦਗੀ ਦੇ ਢੇਰ ਅੱਜ ਤਾਂ ਇਤਿਹਾਸਕ ਦਿਨ ਸੀ, ਚੁਕਾ ਲੈਣੇ ਚਾਹੀਦੇ ਸੀ। ਇੱਥੋਂ ਦਾ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਗੰਗਸਰ ਸਾਹਿਬ ਗੁਰਦੁਆਰਾ ਉੱਥੇ ਜਾਣੀ ਕਿ ਅਨੰਦਪੁਰ ਸਾਹਿਬ ਤੋਂ ਚੱਲ ਕੇ ਨਗਰ ਕੀਰਤਨ ਪਹੁੰਚਿਆ, ਲੱਖਾਂ ਦੀ ਤਾਦਾਦ ਵਿੱਚ ਲੋਕ ਪਹੁੰਚੇ ਆ, ਤੇ ਜੇ ਗੰਦਗੀ ਦੇ ਢੇਰ ਵਿਖਾਈ ਕਿਸੇ ਨੂੰ, ਕਿਹੜੇ ਕਿਹੜੇ ਕਿੱਡੀ ਨਲਾਇਕੀ ਸਰਕਾਰ। ਗੱਲ ਕਰਨਗੇ ਬੜੇ ਬੜੇ, ਮੰਡੀ ਨੂੰ ਅੱਠ ਕਰੋੜ ਰੁਪਈਆ ਲੈਤਾ। ਉਹ ਅੱਠ ਕਰੋੜ ਕਿੱਧਰ ਗਿਆ ਤੁਹਾਡਾ? ਅੱਠ ਕਰੋੜ ਕਿੱਥੇ ਲੱਗਿਆ? ਅਸੀਂ ਤਾਂ ਅੱਠ ਰੁਪਈਆਂ ਦੀ ਗੱਲ ਕਰਾਂਗੇ ਵੀ ਅੱਠ ਰੁਪਈਏ ਵੀ ਨਹੀਂ ਆਏ ਹੁਣ ਇੱਥੇ। ਜੇ ਅੱਠ ਕਰੋੜ ਆਇਆ ਹੁੰਦਾ ਉਹ ਕਿਸੇ ਪਾਸੇ ਲੱਗਾ ਦੀਂਦਾ, ਕੁਛ ਨਹੀਂ ਆਇਆ। ਅਸੀਂ ਕਵਾਂਗੇ ਕੁਛ ਨਹੀਂ ਆਇਆ, ਜੇ ਆਇਆ ਹੋਊ ਤਾਂ ਲੱਗਾ ਦਿਸੂਗਾ, ਲੋਕ ਵੀ ਕਹਿਣਗੇ। ਆਹ ਵੇਖ ਲਓ, ਇਧਰ ਗਾਵਾਂ ਆ ਗਈਆਂ, ਇਧਰ ਟੱਠਾ ਆ, ਗਊਸ਼ਾਲਾ ਬਣਿਆ।
ਬੜੇ ਸ਼ਰਮ ਨਾਲ ਸਾਡੇ ਜੈਤੋ ਦੇ ਲੋਕਾਂ ਦਾ ਸ਼ਰਮ ਝੁੱਕ ਗਿਆ, ਸ਼ਰਮ ਨਾਲ ਸਿਰ ਉਦੋਂ ਝੁੱਕ ਗਿਆ ਜਦੋਂ ਐਡੇ ਐਡੇ ਕੂੜੇ ਦੇ ਡੰਪ, ਸਾਡਾ ਇਤਿਹਾਸਕ ਨਗਰ ਕੀਰਤਨ ਅਨੰਦਪੁਰ ਤੋਂ ਸਭ ਚੱਲ ਕੇ ਸਾਡੀ ਇਤਿਹਾਸਕ ਧਰਤੀ ਜੈਤੋ ਦੇ ਵਿੱਚ ਆਇਆ ਸੀ। ਪੋਜੀਸ਼ਨ ਦੇਖੋ ਵੀ ਇਹ
ਤੇ ਉਹਦੀ ਪੋਜੀਸ਼ਨ ਵੇਖੋ, ਇੱਕ ਉਹਦੇ ਪਿੱਛੇ ਹੈ, ਇੱਕ ਮੂਹਰੇ ਹੈ, ਇੱਕ ਉਹਦੇ ਪਿੱਛੇ ਹੈ।
ਇੱਥੇ ਕਿਸੇ ਸੱਜਣ ਦੇ ਘਰੇ ਕਿਸੇ ਮੰਤਰੀ ਨੇ ਆਉਣਾ ਸੀ ਤੇ ਰਾਤੇ ਰਾਤ ਸੜਕਾਂ ਨਵੀਆਂ ਬਣ ਗਈਆਂ ਸੀ, ਤੇ ਜਦੋਂ ਸਾਡੇ ਗੁਰੂਆਂ ਨੇ ਆਉਣਾ ਉਦੋਂ ਉਦੋਂ ਆਹ ਕੁਛ ਹੈ। ਸਾਡੇ ਕੋਲ ਸ਼ਬਦ ਹੈ ਨਹੀਂ ਵੀ ਆ ਅਸੀਂ ਇਸ ਧਰਤੀ ਤੇ ਰਹਿੰਦੇ ਹਾਂ, ਜਿਨ੍ਹਾਂ ਨੇ ਸਾਡੀ ਖਾਤਰ ਸ਼ਹੀਦੀਆਂ ਦਿੱਤੀਆਂ, ਅਸੀਂ ਉਹਨਾਂ ਦਾ ਆਇਆਂ ਦਾ ਸਤਿਕਾਰ ਨਹੀਂ ਕਰ ਸਕੇ।
ਆਹ ਸੜਕ ਦੀਆਂ ਤਸਵੀਰਾਂ ਵਿਖਾ ਦੇ, ਮੈਂ ਕੈਮਰਾ ਮੈਨੂੰ ਕਹਿਣਾ ਸੜਕ ਦੀਆਂ ਤਸਵੀਰਾਂ ਵਿਖਾ ਦਿਓ। ਸੜਕ ਟੁੱਟੀ ਪਈ ਹੈ, ਇੰਨੀ ਸੜਕ ਬਣਾਉਣ ਨੂੰ ਕੀ ਹੁੰਦਾ ਸੀ? ਨਗਰ ਕੀਰਤਨ ਆਇਆ ਹੋਇਆ, ਸੜਕ ਵੱਲ ਧਿਆਨ ਨਹੀਂ ਸਰਕਾਰ ਦਾ।
ਜਿਹੜੇ ਗੁਰੂ ਨੇ ਸਾਡੇ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਖਾਤਰ ਸਾਰਾ ਪਰਿਵਾਰ ਵਾਰਤਾ, ਤੇ ਅਸੀਂ ਉਹਨਾਂ ਵਾਸਤੇ ਯਾਰ ਸਫਾਈ ਵੀ ਨਹੀਂ ਕਰਾ ਸਕੇ।
ਅਸੀਂ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰ ਹੋਏ ਹਾਂ, ਪਰ ਜੈਤੋ ਦੇ ਵਿੱਚ ਬਹੁਤ ਗੰਦ ਪਿਆ ਹੋਇਆ, ਸੜਕਾਂ ਟੁੱਟੀਆਂ ਪਈਆਂ, ਕੂੜੇ ਦੇ ਢੇਰ ਲੱਗੇ ਪਏ ਆ, ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ।
ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ ਤੇ ਅਸੀਂ ਇਸ ਵਕਤ ਖੜੇ ਹਾਂ ਜੈਤੋ ਤੋਂ ਬਠਿੰਡੇ ਨੂੰ ਜਾਣ ਵਾਲੀ ਸੜਕ ਦੇ ਤੇ ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ। ਅਸੀਂ ਤੁਹਾਨੂੰ ਦਿਖਾ ਦਈਏ, ਸਾਡੇ ਪਿੱਛੇ ਵੇਖੋ ਜਾਣੀ ਕਿ ਗਊਸ਼ਾਲਾ ਬਣੀ ਹੋਈ ਆ, ਢੱਠੇ ਅਵਾਰਾ ਪਸ਼ੂ ਤੇ ਗਾਵਾਂ ਖੜੀਆਂ ਹੋਈਆਂ ਨੇ, ਤੇ ਇੱਥੇ ਜਾਣੀ ਕਿ ਕੂੜੇ ਦਾ ਬਹੁਤ ਵੱਡਾ ਡੰਪ ਬਣਿਆ ਹੋਇਆ, ਤੇ ਜਿਹੜੇ ਖੂਨਖਾਰ ਢੱਠੇ ਆ ਤੇ ਕਦੋਂ ਵੀ ਕਿਸੇ ਵਕਤ ਕਦੋਂ ਨੂੰ ਸਿੰਘਾਂ ਤੇ ਚੱਕ ਸਕਦੇ ਆ। ਅੱਜ ਮਾਘੀ ਦਾ ਤਿਉਹਾਰ ਆ, ਪਵਿੱਤਰ ਤਿਉਹਾਰ ਹੈ। ਸਾਡੇ ਜੈਤੋ ਮੰਡੀ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਚੱਲ ਕੇ ਨਗਰ ਕੀਰਤਨ ਪਹੁੰਚਦਾ, ਇੱਥੋਂ ਮੁਕਤਸਰ ਸਾਹਿਬ ਜਾਊਗਾ, ਉਸ ਤੋਂ ਬਾਅਦ ਜਾਣੀ ਕਿ ਦਮਦਮਾ ਸਾਹਿਬ ਉਸ ਦੀ ਜਾ ਕੇ ਸਮਾਪਤੀ ਹੋਊਗੀ। ਸੌ ਮੀਟਰ ਦੀ ਦੂਰੀ ਤੇ ਇਤਿਹਾਸਕ ਗੁਰਦੁਆਰਾ ਚਰਨ ਛੋਹ ਪ੍ਰਾਪਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸ੍ਰੀ ਗੰਗਸਰ ਸਾਹਿਬ ਗੁਰਦੁਆਰਾ, ਤੇ ਅੱਜ ਇੱਥੇ ਨਗਰ ਕੀਰਤਨ ਪਹੁੰਚਿਆ ਹੋਇਆ। ਤੇ ਮੈਂ ਦਿਖਾ ਦਾਂ ਸਰਕਾਰ ਦੀਆਂ ਨਲਾਇਕੀਆਂ ਦੀ, ਤੇ ਆਹ ਵੇਖੋ ਗੰਦਗੀ ਦੇ ਢੇਰ, ਜੈਤੋ ਦੇ ਪ੍ਰਸ਼ਾਸਨ ਦੇ ਪੋਲ ਵੇਖੋ, ਆਹ ਗੰਦਗੀ ਦੇ ਢੇਰ ਲੱਗੇ ਹੋਏ ਆ। ਸਾਡੀ ਇਤਿਹਾਸਕ ਨਗਰੀ ਆ। ਅਸੀਂ ਬਾਰ-ਬਾਰ ਇੱਥੋਂ ਬੇਨਤੀ ਕਰਦੇ ਹਾਂ, ਬਾਰ-ਬਾਰ ਅਸੀਂ ਵੀਡੀਓ ਪਾਉਂਦੇ ਹਾਂ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਇੱਥੋਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਤਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਮਹਾਰਾਜ ਤੁਹਾਡੀ ਸਰਕਾਰ ਹੈ, ਤੁਹਾਨੂੰ ਕਹਿਣਾ, ਅਸੀਂ ਵੀ ਤੁਹਾਨੂੰ ਕਵਾਂਗੇ, ਲੋਕ ਵੀ ਤੁਹਾਨੂੰ ਕਹਿਣਗੇ, ਕਿਉਂਕਿ ਤੁਸੀਂ ਸਾਡੇ ਚੁਣੇ ਚੁਣੇ ਹੋਏ ਨੁਮਾਇੰਦੇ ਹੋ, ਤੇ ਲੋਕ ਤੁਹਾਨੂੰ ਨਾ ਕਹਿਣਗੇ ਤਾਂ ਹੋਰ ਕਿਹਨੂੰ ਕਹਿਣਗੇ? ਗੰਦਗੀ ਦੇ ਢੇਰ ਅੱਜ ਤਾਂ ਇਤਿਹਾਸਕ ਦਿਨ ਸੀ, ਚੁਕਾ ਲੈਣੇ ਚਾਹੀਦੇ ਸੀ, ਨਗਰ ਕੀਰਤਨ ਆਉਣਾ ਸੀ। ਤੇ ਇੱਧਰ ਆਓ, ਵੇਖੋ ਇਹ ਟਰਾਲੀ ਆ ਗਈ। ਆਪਾਂ ਆਜੋ ਚੱਲਦੇ ਹਾਂ, ਉੱਥੇ ਹੀ ਚੱਲਦੇ ਹਾਂ। ਇਹ ਖੂਨ ਖਾਰ ਢੱਠੇ ਆ ਤੇ ਇੱਥੋਂ ਦਾ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਆਹ ਵੇਖੋ, ਆਹ ਢੱਠਿਆਂ ਦੀਆਂ ਤਸਵੀਰਾਂ ਵਿਖਾ ਦਿਓ ਸ਼ਰਮਾ ਜੀ। ਵੇਖੋ ਇਹ ਢੱਠੇ ਭੜ ਰਹੇ ਆ। ਜੇਕਰ ਇਹਨਾਂ ਢੱਠਿਆਂ ਨੇ ਕਿਸੇ ਨੂੰ ਚੱਕ ਲਿਆ, ਬੱਚੇ ਨੂੰ ਜਾਂ ਲੇਡੀਜ਼ ਨੂੰ। ਆਹ ਆ ਗਈ ਟਰਾਲੀ ਡੰਪ ਵਾਲੀ, ਕੂੜੇ ਵਾਲੀ ਟਰਾਲੀ ਆ ਗਈ। ਵੇਖੋ, ਇੱਕ ਮਿੰਟ ਛੋਟੇ, ਇੱਕ ਮਿੰਟ ਯਾਰ, ਇੱਕ ਮਿੰਟ ਪੁੱਛਦੇ ਆ। ਇਹ ਸੋਨੂੰ ਇੱਥੇ ਕੂੜਾ ਸਿੱਟਣ ਨੂੰ ਕਿਸੇ ਨੇ ਕਿਹਾ ਵੀ ਸਿੱਟਿਆ ਕਰੋ?
ਨਹੀਂ ਜੀ, ਸਾਨੂੰ ਤਾਂ ਕਿਸੇ ਨੇ ਨਹੀਂ ਕਿਹਾ ਜੀ ਉਹ।
ਫਿਰ ਤੁਸੀਂ ਕਿਉਂ ਸਿੱਟਦੇ ਇੱਥੇ?
ਅਸੀਂ ਤਾਂ ਚੱਕਣ ਵਾਲੇ ਜੀ।
ਚੱਕਣ ਵਾਲੇ ਤਾਂ ਹੈਗੇ ਆ। ਅੱਛਾ
ਹਾਂਜੀ।
ਸਾਡਾ ਕੋਈ ਹੱਕ ਨਹੀਂ ਜੀ, ਉਹ ਕਮੇਟੀ 'ਚ ਜਾ ਕੇ ਕਹੋ ਜੀ ਕਿਉਂ ਛੱਡਦੇ ਆ ਜੀ।
ਚਲੋ, ਅੱਛਾ ਚੱਕਣ ਵਾਲੇ ਤੁਸੀਂ,
ਕੋਈ ਗੱਲ।
ਹਾਂਜੀ, ਸਫਾਈ ਵਾਲੇ ਇਹ ਤਾਂ ਚੱਕ ਕੇ ਤੇ ਡੇਲੀ ਜਾਂਦੇ ਜੀ, ਸਿੱਟਣ ਵਾਲਿਆਂ ਨੂੰ।
ਓਕੇ ਓਕੇ, ਸਿੱਟਣ ਵਾਲਿਆਂ ਨੂੰ ਕਹੋ। ਵੀਰ ਜੀ ਕਹਿੰਦੇ ਅਸੀਂ ਤਾਂ ਜਾਣੀ ਕਿ ਚੱਕਣ ਵਾਲੇ ਆ, ਅਸੀਂ ਤਾਂ ਸਫਾਈ ਕਰਦੇ ਆ। ਆਹ ਢੱਠੇ ਵੇਖ ਲਓ। ਆ ਜਾਓ ਇੱਧਰ, ਸਾਡੀਆਂ ਭੈਣਾਂ ਵੀ ਖੜੀਆਂ, ਸਾਡੇ ਵੀਰ ਵੀ ਖੜੇ ਨੇ, ਜਾਣੀ ਕਿ ਨਗਰ ਕੀਰਤਨ ਪਹੁੰਚਿਆ। ਮਾਤਾ ਜੀ, ਘਰ ਤੁਹਾਡਾ ਨੇੜੇ ਹੀ ਇੱਥੇ?
ਸਾਡਾ ਘਰ ਹੈਗਾ ਜੀ ਆਪਣਾ ਗੁਰੂ ਨਾਨਕ ਨਗਰ, ਬਠਿੰਡਾ ਰੋਡ ਠੀਕ ਆ, ਉੱਥੇ ਆ ਸਾਡਾ।
ਜੀ।
ਤੇ ਪਰ ਇੱਥੇ ਆ ਵੀ ਗੰਦ ਬਹੁਤ ਹੈ, ਕੋਈ ਹਾਲ ਨਹੀਂ ਸੜਕਾਂ ਦਾ, ਨਾ ਗਲੀਆਂ ਦਾ ਹਾਲ ਆ, ਨਾ ਸੜਕਾਂ ਦਾ ਹਾਲ ਆ। ਸੀਵਰੇਜ ਦੇ ਪਾਣੀ ਏਡੇ ਏਡੇ ਸੜਕਾਂ ਤੇ ਖੜ ਜਾਂਦੇ ਆ। ਮੀਂਹ ਪੈਂਦਾ ਤਾਂ ਖੜਨਾ ਹੀ ਆ, ਸੀਵਰੇਜ ਦਾ ਹੀ ਵਾਧੂ ਖੜਦਾ। ਕੋਈ ਹਾਲ ਨਹੀਂ, ਕੋਈ ਸਰਕਾਰ ਨੇ ਕੁਛ ਨਹੀਂ ਕੀਤਾ। ਹਾਂ,
ਇੱਕ ਤੁਸੀਂ ਇਹ ਵੇਖੋ ਵੀ ਅੱਜ ਇਤਿਹਾਸਕ ਦਿਨ ਹੈ, ਚਾਲੀ ਮੁਕਤਿਆਂ ਦੀ ਯਾਦ ਵਿੱਚ ਜਾਣੀ ਕਿ ਅੱਜ ਤਿਉਹਾਰ ਜਿਹੜਾ ਮਾਘੀ ਦਾ ਤਿਉਹਾਰ ਮਨਾਇਆ ਜਾਂਦਾ, ਪਵਿੱਤਰ ਤਿਉਹਾਰ ਹੈ। ਇੱਥੇ ਸੌ ਮੀਟਰ ਦੀ ਦੂਰੀ ਤੇ ਸਾਡਾ ਗੰਗਸਰ ਸਾਹਿਬ ਗੁਰਦੁਆਰਾ, ਉੱਥੇ ਜਾਣੀ ਕਿ ਅਨੰਦਪੁਰ ਸਾਹਿਬ ਤੋਂ ਚੱਲ ਕੇ ਨਗਰ ਕੀਰਤਨ ਪਹੁੰਚਿਆ, ਲੱਖਾਂ ਦੀ ਤਾਦਾਦ ਵਿੱਚ ਲੋਕ ਪਹੁੰਚੇ ਆ। ਤੇ ਜੇ ਗੰਦਗੀ ਦੇ ਢੇਰ ਵਿਖਾਈ ਕਿਸੇ ਨੂੰ, ਕਿਹੜੇ ਕਿਹੜੇ ਕਿੱਡੀ ਨਲਾਇਕੀ ਸਰਕਾਰ ਦੀ
ਬਹੁਤ ਬਹੁਤ ਨਲਾਇਕੀ ਇਹ ਇਹ ਘਰੇ ਰਾਤ ਕੱਲ੍ਹ ਦਾ ਹੀ ਹੋਣੀ ਚਾਹੀਦੀ ਸੀ ਸਫਾਈ ਇੱਥੇ, ਕੱਲ੍ਹ ਦੀ ਸਫਾਈ ਹੋਣੀ ਚਾਹੀਦੀ ਸੀ। ਨਗਰ ਕੀਰਤਨ ਦੀ ਕੁਛ ਕਦਰ ਕਰਨੀ ਚਾਹੀਦੀ, ਕੋਈ ਕਦਰ ਨਹੀਂ ਸਰਕਾਰ ਕਰਦੀ।
ਜੀ।
ਗੁਰੂਆਂ ਦਾ ਕੋਈ ਕਦਰ ਨਹੀਂ ਕਰਦੀ। ਗੁਰੂਆਂ ਦਾ ਕਦਰ ਕਰਦੀ ਹੁੰਦੀ, ਰਾਤ ਦਾ ਸਾਰੀ ਸਫਾਈ ਕਰੀ ਹੁੰਦੀ, ਪਾਣੀ ਛਿੜਕੇ ਹੁੰਦੇ, ਲਾਈਟਾਂ ਜਗਦੀਆਂ ਹੁੰਦੀਆਂ, ਸਫਾਈਆਂ ਹੁੰਦੀਆਂ, ਕੋਈ ਕਦਰ ਨਹੀਂ।
ਹਾਂ ਜੀ ਜੀ। ਜਿਹੜੇ ਅਸੀਂ ਰਾਜ ਦੀਆਂ ਕੁਰਸੀਆਂ ਤੇ ਬੈਠੇ ਆ, ਇਹ ਸਾਡੀ ਉਹਨਾਂ ਗੁਰੂਆਂ ਦੀ ਬਦੌਲਤ ਆ ਜਿਹਨੇ ਛੋਟੇ ਛੋਟੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ, ਨੀਹਾਂ ਦੇ ਵਿੱਚ ਚਿਣੇ ਗਏ, ਆਰਿਆਂ ਨਾਲ ਚਿਰਾਏ ਗਏ, ਬੰਦ ਬੰਦ ਕੱਟੇ ਗਏ। ਜਿਹੜੇ ਅਸੀਂ ਰਾਜ ਤੇ ਬੈਠੇ ਆ, ਆਹ ਵਿਖਾ ਦਿਓ ਢੱਠਾ। ਜਿਹੜੇ ਅਸੀਂ ਰਾਜ ਤੇ ਬੈਠੇ ਅੱਜ ਉਹਨਾਂ ਗੁਰੂਆਂ ਦੀ ਬਦੌਲਤ ਹੈ, ਤੇ ਜਿਨ੍ਹਾਂ ਦਾ ਅੱਜ ਨਗਰ ਕੀਰਤਨ ਪਹੁੰਚਿਆ ਤੇ ਕਹਿੰਦੇ ਵੀ ਇੱਥੇ ਲਾਈਟਾਂ ਲੱਗੀਆਂ ਹੋਣੀਆਂ ਚਾਹੀਦੀਆਂ ਸੀ, ਚਾਰ ਚੁਫੇਰੇ ਮੰਡੀ ਦੇ ਸਫਾਈ ਸਫਾਈ ਹੋਣੀ ਚਾਹੀਦੀ ਸੀ। ਆਜੋ ਬਾਈ ਜੀ, ਇੱਧਰ ਆਜੋ। ਹਾਂਜੀ ਭੈਣ ਜੀ ਆਜੋ।
ਹਾਂ ਵੀਰੇ, ਸਾਡੇ ਜਿਹੜੀ ਜੈਤੋ ਸਰਕਾਰ ਨੇ ਕਿਸੇ ਨੇ ਵੀ ਕੁਛ ਨਹੀਂ ਕੀਤਾ। ਵੀਹ ਸਾਲ ਹੋ ਗਏ ਮੈਨੂੰ ਜੈਤੋ ਚ ਰਹਿੰਦੀ ਨੂੰ। ਆਹੀ ਬੁਰਾ ਹਾਲ ਹੈ। ਆਹ ਤੇਲੀ ਮਹੱਲਾ ਹੈ ਤਾਂ ਇਹ ਪਾਣੀ 'ਚ ਡੁੱਬਿਆ ਹੀ ਰਹਿੰਦਾ ਹੈ। ਕਿਸੇ ਸਰਕਾਰ ਨੇ ਕੁਛ ਵੀ ਨਹੀਂ ਕੀਤਾ ਇੱਥੇ। ਪਾਣੀ ਉਲਟਾ ਚੜਾਇਆ ਹੋਇਆ ਜੈਤੋ ਦਾ, ਕਦੇ ਛਿਪਦੇ ਨੂੰ ਪਾਣੀ ਜਾਂਦਾ ਵੇਖਿਆ ਕਿਸੇ ਨੇ?
ਭੈਣ ਜੀ ਇੱਕ ਮਿੰਟ,
ਸਾਡੇ ਇੱਥੇ ਸੀਵਰੇਜ ਦਾ ਪਾਣੀ ਉਲਟਾ ਚੜਾਇਆ ਹੋਇਆ ਹੈ ਤੇ ਉਹਦੇ ਕਾਰਨ ਸਾਡੀ ਜੈਤੋ ਡੁੱਬਦੀ ਹੈ।
ਭੈਣ ਜੀ,
ਜਾਣੀ ਕਿ ਪ੍ਰਸ਼ਾਸਨ ਦਾ ਸੀਵਰੇਜ ਤਾਂ ਛੱਡੋ, ਅੱਜ ਇਤਿਹਾਸਕ ਦਿਨ ਸੀ, ਇੰਨਾ ਕੰਮ ਕੋਈ ਕਿੰਨਾ ਕੁ ਕੰਮ ਸੀ, ਮੁਲਾਜ਼ਮਾਂ ਨੇ ਕੰਮ ਕਰਨਾ। ਸ਼ਰਮਾ ਜੀ, ਤੁਸੀਂ ਮੰਡੀ ਦੇ ਵਿੱਚ ਰਹਿੰਦੇ ਆ, ਤੁਹਾਡੀ ਦੁਕਾਨ ਗੁਰੂ ਘਰ ਦੇ ਬਿਲਕੁਲ ਨਾਲ ਲੱਗਦੀ ਹੈ। ਜੇ ਸੜਕ ਦੀ ਗੱਲ ਕਰੀਏ, ਸੜਕ ਟੁੱਟੀ, ਥਾਂ ਥਾਂ ਤੋਂ ਟੁੱਟੀ। ਜੇਕਰ ਇੱਥੇ ਕਿਸੇ ਮੰਤਰੀ ਨੇ ਆਉਣਾ ਹੁੰਦਾ, ਇਹ ਸੜਕ ਰਾਤੇ ਰਾਤ ਲੁੱਕ ਪੈ ਜਾਣੀ ਸੀ। ਆਹ ਡੰਪ ਭਾਲਿਆ ਥਿਉਣਾ ਨਹੀਂ ਸੀ ਤੁਹਾਨੂੰ, ਰਾਤੇ ਰਾਤ ਲਾਈਟਾਂ ਜਗਣੀਆਂ ਸੀ, ਜਗਮਲ ਜਗਮਲ ਹੋਣੀ ਸੀ ਜੇਕਰ ਕਿਸੇ ਮੰਤਰੀ ਨੇ ਆਉਣਾ ਹੁੰਦਾ। ਤੇ ਸਾਡੇ ਗੁਰੂਆਂ ਨੇ ਆਉਣਾ ਸੀ, ਅੱਜ ਨਗਰ ਕੀਰਤਨ ਆਉਣਾ ਸੀ। ਫਿੱਟੇ ਲਾਹਨਤ ਇੱਥੋਂ ਦੇ ਪ੍ਰਸ਼ਾਸਨ ਦੇ, ਫਿੱਟੇ ਲਾਹਨਤ ਇਹੋ ਜਿਹੀ ਅਫਸਰਸ਼ਾਹੀ ਦੇ ਵੀ ਜਿਹੜੇ ਇਸੇ ਦੀ ਸਫਾਈ ਨਹੀਂ ਕਰ ਸਕੇ। ਗੱਲ ਕਰਨਗੇ ਬੜੇ ਬੜੇ, ਮੰਡੀ ਨੂੰ ਅੱਠ ਕਰੋੜ ਰੁਪਈਆ ਲਿਆਤਾ। ਉਹ ਅੱਠ ਕਰੋੜ ਕਿੱਧਰ ਗਿਆ ਤੁਹਾਡਾ? ਅੱਠ ਕਰੋੜ ਕਿੱਥੇ ਲੱਗਿਆ? ਅਸੀਂ ਤਾਂ ਅੱਠ ਰੁਪਈਆਂ ਦੀ ਗੱਲ ਕਰਾਂਗੇ ਵੀ ਅੱਠ ਰੁਪਈਏ ਵੀ ਨਹੀਂ ਆਏ ਹੁਣ ਇੱਥੇ। ਜੇ ਅੱਠ ਕਰੋੜ ਆਇਆ ਹੁੰਦਾ, ਉਹ ਕਿਸੇ ਪਾਸੇ ਲੱਗਾ ਦੀਂਦਾ? ਕੁਛ ਨਹੀਂ ਆਇਆ। ਅਸੀਂ ਕਵਾਂਗੇ ਕੁਛ ਨਹੀਂ ਆਇਆ। ਜੇ ਆਇਆ ਹੋਊ ਤਾਂ ਲੱਗਾ ਦਿਸੂਗਾ, ਲੋਕ ਵੀ ਕਹਿਣਗੇ ਹਾਂ ਪੈਸੇ ਆਏ। ਇੱਧਰ ਦਿਖਾ ਦਿਓ, ਆਹ ਵੇਖ ਲਓ, ਟੱਟ ਇਧਰੋਂ ਗਾਵਾਂ ਆ ਗਈਆਂ, ਇਧਰੋਂ ਟੱਠਾ ਆ, ਗਊਸ਼ਾਲਾ ਬਣਿਆ। ਸ਼ਰਮਾ ਜੀ, ਇਹਨੂੰ ਗਊਸ਼ਾਲਾ ਕਵਾਂਗੇ ਅਸੀਂ ਤਾਂ, ਗਊਸ਼ਾਲਾ ਬਣ ਗਈ ਇਹ।
ਅੱਜ ਬਹੁਤ ਹੀ ਸਤਿਕਾਰਯੋਗ ਆਪਣਾ ਇਤਿਹਾਸਕ ਦਿਨ ਹੈ। ਬੜੇ ਸ਼ਰਮ ਨਾਲ ਸਾਡੇ ਜੈਤੋ ਦੇ ਲੋਕਾਂ ਦਾ ਸ਼ਰਮ ਝੁੱਕ ਗਿਆ, ਸ਼ਰਮ ਨਾਲ ਸਿਰ ਉਦੋਂ ਝੁੱਕ ਗਿਆ ਜਦੋਂ ਐਡੇ ਐਡੇ ਕੂੜੇ ਦੇ ਡੰਪ ਸਾਡਾ ਇਤਿਹਾਸਕ ਨਗਰ ਕੀਰਤਨ ਆਨੰਦਪੁਰ ਤੋਂ ਸਭ ਚੱਲ ਕੇ ਸਾਡੀ ਇਤਿਹਾਸਕ ਧਰਤੀ ਜੈਤੋ ਦੇ ਵਿੱਚ ਆਇਆ ਸੀ। ਇਹ ਸ਼ਹੀਦਾਂ ਦੀ ਧਰਤੀ ਹੈ, ਪਰ ਸਾਡਾ ਜੋ ਪ੍ਰਸ਼ਾਸਨ ਹੈ, ਇੱਥੋਂ ਦੇ ਲੋਕ ਜੋ ਪ੍ਰਸ਼ਾਸਨ ਨੂੰ ਚਲਾ ਰਹੇ ਹੈ, ਉਹਨਾਂ ਵਾਸਤੇ ਤਾਂ ਸ਼ਰਮ ਦੀ ਗੱਲ ਹੈ ਹੀ, ਪਰ ਸਾਡੇ ਲੋਕਾਂ ਵਾਸਤੇ ਵੀ ਬਹੁਤ ਸ਼ਰਮ ਮਹਿਸੂਸ ਹੋ ਰਹੀ ਹੈ ਸਾਨੂੰ। ਸਾਡਾ ਸਿਰ ਝੁਕ ਜਾਂਦਾ ਉਦੋਂ ਜਦੋਂ ਸਾਡੇ ਗੁਰੂਆਂ ਪੀਰਾਂ ਨੇ ਸ਼ਹੀਦੀਆਂ ਦੇ ਕੇ ਸਾਨੂੰ ਇਹ ਸਭ ਕੁਝ ਬਖਸ਼ਿਆ, ਪਰ ਜਿਹੜੇ ਲੋਕ ਕੁਰਸੀਆਂ ਤੇ ਬੈਠੇ ਆ, ਆਜ਼ਾਦੀ ਦਵਾਈ ਜਿਨ੍ਹਾਂ ਲੋਕਾਂ ਨੇ, ਉਹਨਾਂ ਦਾ ਦਿਨ ਨਹੀਂ ਮਨਾਇਆ ਜਾਂਦਾ। ਕੋਈ ਜਿਹੜੇ ਸਾਡੇ ਇੱਥੋਂ ਦੇ ਸ਼ਹੀਦ ਹੋਏ ਉਹਨਾਂ ਵਾਸਤੇ ਕੋਈ ਸਾਡੇ ਇੱਥੇ ਕੋਈ ਇਤਿਹਾਸਕ ਨਾ ਤਾਂ ਕੋਈ ਇਮਾਰਤ ਹੈ ਸਾਨੂੰ। ਮੈਂ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਧਾਮੀ ਸਾਹਿਬ ਨੂੰ ਪ੍ਰਧਾਨ, ਵੀ ਇੱਥੇ ਕੋਈ ਜੈਤੋ ਦੇ ਵਿੱਚ ਉਹਨਾਂ ਦਾ ਕੋਈ ਆਪਣਾ ਕੋਈ ਬਣਾਓ ਤਾਂ ਸਹੀ ਨਾ ਕੁਛ ਨਾ ਕੁਛ, ਜਿਹਦਾ ਇਤਿਹਾਸ ਬਾਰੇ ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਅਸੀਂ ਐਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਇਹ ਚੀਜ਼ ਨੂੰ ਲਿਆ। ਪਰ ਮੈਂ ਤੁਹਾਡੀ ਜਿਹੜੀ ਇਹ ਤੁਸੀਂ ਅੱਜ ਕੀਤਾ ਆ ਵਿਖਾਇਆ ਹੈਗਾ ਕੂੜਾ, ਇਹ ਮੈਂ ਤੁਹਾਡਾ ਧੰਨਵਾਦ ਕਰਦਾ। ਪਰ ਮੈਂ ਇੱਕ ਤੁਹਾਨੂੰ ਹੋਰ ਚੀਜ਼ ਵਿਖਾਉਣੀ ਚਾਹੁੰਦਾ। ਡੀਸੀ ਫਰੀਦਕੋਟ ਕੱਲ੍ਹ ਦਾ ਬਿਆਨ ਹੈ, ਕੱਲ੍ਹ ਦਾ ਉਹਨਾਂ ਦਾ ਬਿਆਨ ਹੈ ਵੀ ਅਸੀਂ ਛੱਪੜਾਂ ਦੀ ਸਫਾਈ ਕਰਾਵਾਂਗੇ ਤੇ ਆਪਣਾ ਜੋ ਵੀ ਤੇਰਾ ਸਿਸਟਮ ਹੈ, ਪਰ ਮੈਂ ਕਹਿੰਦਾ ਛੱਪੜਾਂ ਦੀ ਸਫਾਈ ਕਰਾਓ ਡੀਸੀ ਸਾਹਿਬ, ਪਰ ਸਾਡੀਆਂ ਜੈਤੋ ਦੀਆਂ ਸੜਕਾਂ ਦੀ ਸਫਾਈ ਅੱਜ ਤਾਂ ਕਰਵਾ ਦਿੰਦੇ। ਅੱਜ ਤਾਂ ਤੁਹਾਨੂੰ ਪਤਾ ਸੀ ਵੀ ਨਗਰ ਕੀਰਤਨ ਨੇ ਆਉਣਾ। ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਾਂ ਤਾਂ ਜਿਹੜੇ ਜੈਤੋ ਲੈਵਲ ਦੇ ਲੋਕ ਹੈ, ਛੋਟੇ ਅਫਸਰ, ਸਫਾਈ ਸੇਵਕ ਜਾਂ ਹੋਰ ਤੁਹਾਡੇ ਆਖੇ ਨਹੀਂ ਲੱਗਦੇ ਤੇ ਜਾਂ ਤੁਹਾਡੇ ਕਹਿਣੇ ਤੋਂ ਬਾਹਰ ਹੈ, ਤੁਸੀਂ ਸਾਰੇ ਅਫਸਰਾਂ ਨੂੰ ਸੱਦ ਕੇ ਕਿਹਾ ਵੀ ਕੋਈ ਵੀ ਕੰਮ ਅਧੂਰਾ ਨਹੀਂ ਰਹੂਗਾ, ਸਾਡੇ ਕੋਲੇ ਕੋਈ ਪੈਸੇ ਦੀ ਕਮੀ ਨਹੀਂ। ਆ ਦੇਖੋ ਤੁਸੀਂ, ਡੀਸੀ ਸਾਹਿਬ ਦਾ ਬਿਆਨ ਹੈ ਵੀ ਸਾਡੇ ਕੋਲੇ ਕੋਈ ਪੈਸੇ ਦੀ ਕਮੀ ਨਹੀਂ, ਪੈਸਾ ਸਾਡੇ ਕੋਲੇ ਬਹੁਤ ਹੈ, ਪਰ ਜਿਹੜੇ ਅਧੂਰੇ ਕੰਮ ਪਏ ਅਸੀਂ ਛੇਤੀ ਤੋਂ ਛੇਤੀ ਕਰਾਂਗੇ। ਪਰ ਆ ਸਫਾਈ ਅੱਜ ਤੁਸੀਂ ਸਫਾਈ ਕਰਾਉਣ ਦੇ, ਸਫਾਈ ਕਰਾ ਕੇ ਤੁਸੀਂ ਜੈਤੋ ਦੇ ਲੋਕਾਂ ਦਾ ਦਿਲ ਜਿੱਤ ਲੈਂਦੇ, ਕਿਉਂਕਿ ਨਗਰ ਕੀਰਤਨ ਆਇਆ, ਆਪਣੇ ਲੱਖਾਂ ਸ਼ਰਧਾਲੂ ਗੁਰਦੁਆਰਾ ਗੰਗਸਰ ਸਾਹਿਬ ਪਹੁੰਚ ਰਹੇ ਅੱਜ, ਤੇ ਕਿਉਂਕਿ ਲੋਕਾਂ ਦੀ ਆਪਣੀ ਆਸਥਾ ਹੈ, ਸਾਡੇ ਗੁਰੂਆਂ ਦੇ ਵਿੱਚ ਆਸਥਾ ਸਾਡੀ। ਅਸੀਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ ਤਾਰਾ ਜੀ, ਜਦੋਂ ਆਪਣੇ ਸ੍ਰੀ ਵਿਸ਼ਵਕਰਮਾ ਜੀ ਦਾ ਜਨਮ ਦਿਨ ਸੀਗਾ।
ਦਿਖਾ ਦਿਓ। ਢੱਠਾ ਮੂਹਰੇ ਤੁਰਿਆ ਹੁੰਦਾ, ਪਿੱਛੇ ਗਾਂ ਆਉਂਦੀ ਹੈ, ਵੇਖ ਲਓ
ਹਾਂ, ਆਹ ਵੇਖੋ ਤੁਸੀਂ ਪੋਜੀਸ਼ਨ ਦੇਖੋ ਵੀ ਇਹ
ਜੈਤੋ ਦੀ ਪੋਜੀਸ਼ਨ ਵੇਖੋ, ਇੱਕ ਉਹਦੇ ਪਿੱਛੇ ਹੈ, ਇੱਕ ਮੂਹਰੇ ਹੈ, ਇੱਕ ਉਹਦੇ ਪਿੱਛੇ ਹੈ। ਢੱਠੇ ਵੇਖ ਲਓ ਲੱਗੇ। ਹਾਂਜੀ ਸ਼ਰਮਾ ਜੀ।
ਤੁਸੀਂ ਤੁਸੀਂ ਦੇਖੋ ਵੀ ਕਿੱਡੇ ਸ਼ਰਮ ਦੀ ਗੱਲ ਹੈ ਵੀ ਅੱਜ ਤਾਂ ਤੁਸੀਂ ਘੱਟ ਤੋਂ ਘੱਟ ਸਫਾਈ ਕਰਾਉਣ ਦੇ। ਚਲੋ ਬਾਕੀ ਤਾਂ ਚਲੋ ਚੱਲੀ ਜਾਣਾ ਨਾਰਮਲ ਦਿਨਾਂ ਦੇ ਵਿੱਚ। ਜਿਵੇਂ ਤੁਸੀਂ ਕਿਹਾ ਵੀ ਕਿਸੇ ਮੰਤਰੀ ਨੇ ਆਉਣਾ ਹੋਵੇ, ਕਿਸੇ ਵੀ ਸਿਆਸੀ ਪਾਰਟੀ ਦਾ ਮੰਤਰੀ ਹੈ, ਆ ਜਾਓ ਇੱਧਰ ਲਾ ਕੇ ਆ ਜਾਓ, ਤੇ ਕਿਸੇ ਵੀ ਸਿਆਸੀ ਪਾਰਟੀ ਦਾ ਮੰਤਰੀ ਹੈ, ਚਾਹੇ ਅਕਾਲੀ ਹੈ ਜਾਂ ਕਾਂਗਰਸੀ ਹੈ, ਤੇ ਚਾਹੇ ਕੋਈ ਅੱਜ ਆਮ ਵਾਲਿਆਂ ਦਾ, ਜੇ ਉਹਨਾਂ ਨੇ ਆਉਣਾ ਹੋਵੇ ਨਾ, ਤੁਹਾਡੇ ਪਹਿਲਾਂ ਦੇਖੋ ਤੁਸੀਂ ਇੱਥੇ ਕਿਸੇ ਸੱਜਣ ਦੇ ਘਰੇ ਕਿਸੇ ਮੰਤਰੀ ਨੇ ਆਉਣਾ ਸੀ ਤੇ ਰਾਤੇ ਰਾਤ ਸੜਕਾਂ ਨਵੀਆਂ ਬਣ ਗਈਆਂ ਸੀ।
ਆ ਜਾਓ, ਆ ਜਾਓ, ਆ ਜਾਓ। ਅੱਛਾ,
ਰਾਤੇ ਰਾਤ ਸੜਕਾਂ ਨਵੀਆਂ ਬਣ ਜਾਂਦੀਆਂ ਜੇ ਉਹਨਾਂ ਨੇ ਆਉਣਾ ਹੁੰਦਾ, ਤੇ ਜਦੋਂ ਸਾਡੇ ਗੁਰੂਆਂ ਨੇ ਆਉਣਾ ਉਦੋਂ ਉਦੋਂ ਆਹ ਕੁਛ ਹੈ। ਸਾਡੇ ਕੋਲ ਸ਼ਬਦ ਹੈ ਨਹੀਂ ਵੀ ਆਹ ਅਸੀਂ ਇਸ ਧਰਤੀ ਤੇ ਰਹਿੰਦੇ ਹਾਂ, ਜਿਨ੍ਹਾਂ ਨੇ ਸਾਡੀ ਖਾਤਰ ਸ਼ਹੀਦੀਆਂ ਦਿੱਤੀਆਂ, ਅਸੀਂ ਉਹਨਾਂ ਦਾ ਆਇਆਂ ਦਾ ਸਤਿਕਾਰ ਨਹੀਂ ਕਰ ਸਕੇ। ਪਰ ਕਾਰਨ ਕੀ, ਅੱਜ ਤਾਂ ਬਹੁਤ ਹੀ ਵਧੀਆ ਇਹਨੂੰ ਜੈਤੋ ਨੂੰ ਬਣਾਇਆ ਹੋਣਾ ਚਾਹੀਦਾ ਸੀ, ਲਾਈਟਾਂ ਲਾ ਕੇ, ਪਾਣੀ ਛਿੜਕ ਕੇ ਚਾਰੇ ਪਾਸੇ ਜਗਮਗ ਜਗਮਗ ਹੋਣੀ ਚਾਹੀਦੀ ਸੀ। ਜਿਹੜੇ ਆ ਕੂੜੇ ਦੇ ਢੇਰ ਅਸੀਂ ਸਾਡੇ ਮੱਥੇ ਲੱਗਦੇ ਆ। ਅੱਛਾ, ਜਦੋਂ ਪਵਿੱਤਰ ਦਿਹਾੜਾ ਹੈ, ਪਵਿੱਤਰ ਦਿਹਾੜੇ ਕਰਕੇ ਅਸੀਂ ਅਸੀਂ ਅੱਜ ਗੁਰਦੁਆਰਾ ਸਾਹਿਬ ਜਾਣਾ ਹੈ, ਸਾਡੀਆਂ ਧੀਆਂ ਭੈਣਾਂ, ਸਾਡੇ ਬਜ਼ੁਰਗ ਇੱਥੋਂ ਦੀ ਲੰਘਦੇ ਆ, ਖੂਰਖਾਰ ਢੱਠੇ ਖੜੇ ਆ, ਖੂਨਖਾਰ ਕੁੱਤੇ ਖੜੇ ਆ, ਉਹਨਾਂ ਨੂੰ ਕੱਟ ਸਕਦੇ ਆ, ਉਹਨਾਂ ਨੂੰ ਢਾਹ ਲਾ ਸਕਦੇ ਆ। ਇੱਕ ਪਾਸੇ ਆਪਣੀ ਦੀਪ ਵਾਲਿਆਂ ਦੀ ਬੱਸ ਆਉਂਦੀ ਹੈ, ਜਿਹਨੂੰ ਲੋਕ ਕਹਿੰਦੇ ਆ ਵੀ ਇਹ ਇੱਕ ਉਹ ਵੀ ਇੱਕ ਜਮਦੂਤ ਦੇ ਤੌਰ ਤੇ ਹੀ ਦੇਖੀ ਜਾ ਰਹੀ ਹੈ। ਜੈਤੋ ਕੋਟਕਪੂਰਾ ਰੋਡ ਦੇ ਉੱਤੇ ਨਾ ਦੀਪ ਵਾਲਿਆਂ ਦੀ ਬੱਸ ਨੂੰ ਲੋਕ ਜਮੂਤ ਜਮਦੂਤ ਹੀ ਕਹਿੰਦੇ ਆ, ਕਿਉਂਕਿ ਉਹਨਾਂ ਨੇ ਕਈ ਸਾਡੀਆਂ ਕੀਮਤੀ ਜਾਨਾਂ ਲਈਆਂ ਉਹਨਾਂ ਦੀ ਬੱਸ ਨੇ। ਇਹ ਦੀਪ ਵਾਲਿਆਂ ਦੀ ਬੱਸ ਤੇ ਆ ਢੱਠੇ, ਮੈਨੂੰ ਤਾਂ ਕੋਈ ਬਹੁਤਾ ਫਰਕ ਨਹੀਂ ਲੱਗਦਾ। ਇਸ ਕਰਕੇ ਮੈਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਫੇਰ ਬੇਨਤੀ ਤਾਂ ਕਾਹਦੀ ਕਰਦੇ ਆ, ਸਾਨੂੰ ਤਾਂ ਇਹ ਲੱਗਦਾ ਇਹਨੂੰ ਚੇਤਾਵਨੀ ਦੇਣੀ ਚਾਹੀਦੀ ਹੈ ਵੀ ਜੇ ਤੁਸੀਂ ਇਹੀ ਹਾਲਾਤ ਰਹੇ ਤੁਹਾਡੇ ਤੇ ਤੁਹਾਡਾ ਇੱਥੇ ਪਿੱਟ ਸਿਆਪਾ ਕੀਤਾ ਜਾਵੇ। ਤੇ ਬਿਲਕੁਲ ਮੈਂ ਬੜੇ ਸ਼ਰਮ ਦੀ ਗੱਲ ਆ, ਸਾਡੇ ਕੋਲ ਕੋਈ ਸ਼ਬਦ ਹੈ ਨਹੀਂ ਬਹੁਤੇ।
ਨਗਰ ਕੀਰਤਨ ਦੀਆਂ ਜਿਹੜੀਆਂ ਤਸਵੀਰਾਂ ਉਹ ਵੀ ਦਿਖਾਵਾਂਗੇ।
ਹਾਂ।
ਆਓ ਚੱਲਦੇ ਹਾਂ ਆਪਾਂ ਉਧਰਲੇ ਪਾਸੇ ਵੀ ਚੱਲਦੇ ਹਾਂ। ਸਾਡੇ ਬਹੁਤ ਹੀ ਮਾਣਯੋਗ ਜੈਤੋ ਦੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਡੀਸੀ ਸਾਹਿਬ, ਪਰ ਉਹਨਾਂ ਨੂੰ ਪਤਾ ਨਹੀਂ ਸੀ ਜਾਂ ਦੱਸਿਆ ਨਹੀਂ ਗਿਆ ਕਿ ਵੀ ਨਗਰ ਕੀਰਤਨ ਜਿਹੜਾ ਅਨੰਦਪੁਰ ਸਾਹਿਬ ਤੋਂ ਚੱਲ ਕੇ ਜੈਤੋ ਦੀ ਇਤਿਹਾਸਕ ਨਗਰੀ ਤੇ ਆਊਗਾ, ਜਿਹੜੀ ਇਹ ਸਫਾਈ ਨਹੀਂ ਕਰਾਈ ਗਈ, ਜਾਂ ਉਹਨਾਂ ਨੇ ਕਰਾਈ ਨਹੀਂ, ਜਾਂ ਦੱਸਿਆ ਨਹੀਂ ਗਿਆ, ਜਾਂ ਪ੍ਰਸ਼ਾਸਨ ਦੀ ਅਣਗਹਿਲੀ ਆ, ਜਾਂ ਇੱਥੋਂ ਦੇ ਜਿਹੜੇ ਪ੍ਰਬੰਧਕ ਢਾਂਚੇ ਦੇ ਜ਼ਿੰਮੇਵਾਰ ਆ ਉਹਨਾਂ ਦੀ ਅਣਗਹਿਲੀ ਆ। ਕਾਰਨ ਕੀ ਆ, ਕਿਉਂ ਨਹੀਂ ਸਫਾਈ ਹੋਈ? ਆਪਾਂ ਚੱਲਦੇ ਹਾਂ ਸਾਰੀ ਸੌ ਮੀਟਰ ਦੀ ਦੂਰੀ ਤੇ ਇਤਿਹਾਸਕ ਗੁਰਦੁਆਰਾ ਇੱਥੋਂ ਦਾ, ਜਾਣੀ ਕਿ ਉਸ ਨਗਰ ਕੀਰਤਨ ਆਇਆ ਹੋਇਆ, ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਹੈ, ਚਾਰੇ ਪਾਸੇ ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ। ਸ਼ਰਮਾ ਜੀ, ਤੁਸੀਂ ਕਿਵੇਂ ਦੇਖੋਗੇ ਵੀ ਇਹ ਪਤਾ ਨਹੀਂ ਲੱਗਿਆ ਜਾਂ ਦੱਸਿਆ ਨਹੀਂ ਗਿਆ ਪ੍ਰਸ਼ਾਸਨ ਨੂੰ?
ਪਤਾ ਯਾਰ, ਸਾਰੇ ਜਹਾਨ ਨੂੰ ਪਤਾ। ਚਲੋ ਨਗਰ ਕੀਰਤਨ ਬਾਰੇ ਜਦੋਂ ਨਗਰ ਕੀਰਤਨ ਚੱਲਿਆ, ਕੁੱਲ ਸੋਸ਼ਲ ਮੀਡੀਆ ਤੇ ਆਇਆ, ਕੁੱਲ ਅਖਬਾਰ ਦੇ ਵਿੱਚ ਆਇਆ, ਤੇ ਪਰ ਜੇ ਨਹੀਂ ਪਤਾ ਲੱਗਿਆ ਤਾਂ ਯਾਰ ਇਹਨਾਂ ਨੂੰ ਪਤਾ ਰੱਖਣਾ ਚਾਹੀਦਾ। ਅਫਸਰਾਂ ਤਨਖਾਹ ਲੈ ਰਹੇ ਲੱਖਾਂ ਲੱਖਾਂ ਰੁਪਈਆ ਇਹ, ਤੇ ਜੇ ਇਹਨਾਂ ਨੂੰ ਜਾ ਕੇ ਘਰੋਂ ਘਰੀ ਦੱਸਣਾ ਸੀ। ਅੱਜ ਲੋਹੜੀ ਦਾ ਪਵਿੱਤਰ ਦਿਹਾੜਾ ਸੀ ਕੱਲ੍ਹ, ਤੇ ਮਾਘੀ ਦਾ ਪਵਿੱਤਰ ਦਿਹਾੜਾ। ਚਾਲੀ ਮੁਕਤਿਆਂ ਨੇ ਜੋ ਅਕਸਰ ਮੁਕਤਸਰ ਸਾਹਿਬ ਨੂੰ ਜਾਣਾ ਇਹਨਾਂ ਨੇ ਨਗਰ ਕੀਰਤਨ ਨੂੰ, ਚਾਲੀ ਮੁਕਤਿਆਂ ਨੇ ਉੱਥੇ ਸ਼ਹੀਦੀਆਂ ਦਿੱਤੀਆਂ, ਫਤਵਾ ਪਾੜਿਆ ਗਿਆ, ਤੇ ਗੁਰੂ ਗੋਬਿੰਦ ਸਿੰਘ ਜੀਆਂ ਨੇ ਸਾਡੇ ਖਾਤਰ ਸਾਰਾ ਪਰਿਵਾਰ ਵਾਰਤਾ, ਚਾਰ ਪੁੱਤ ਵਾਰੇ, ਸਾਰਾ ਪਰਿਵਾਰ ਵਾਰਤਾ, ਤੇ ਇਹਨਾਂ ਅਫਸਰਾਂ ਨੂੰ ਦੱਸਣਾ ਪਊਗਾ। ਬੜੇ ਦੁੱਖ ਦੀ ਗੱਲ ਹੈ, ਸਾਨੂੰ ਪੂਰਾ ਹੀ ਰੋਸ ਹੈ ਇਹਨਾਂ ਅਫਸਰਾਂ ਨਾਲ।
ਆਹ ਸੜਕ ਦੀਆਂ ਤਸਵੀਰਾਂ ਵਿਖਾ ਦੇ, ਮੈਂ ਕੈਮਰਾ ਮੈਨੂੰ ਕਹਿਣਾ ਸੜਕ ਦੀਆਂ ਤਸਵੀਰਾਂ ਵਿਖਾ ਦਿਓ। ਸੜਕ ਟੁੱਟੀ ਪਈ ਹੈ, ਕਿੱਡਾ ਇਤਿਹਾਸਕ ਨਗਰੀ ਹੈ ਸਾਡੀ, ਇਧਰੋਂ ਸੜਕ ਬਣ ਗਈ ਹੈ, ਸਿਰਫ ਇਹ ਦਸ ਵੀਹ ਫੁੱਟ ਦਾ ਟੋਟਾ ਛੱਡ ਦਿੱਤਾ ਇਧਰੋਂ ਤੇ ਇਧਰੋਂ। ਇੰਨੀ ਸੜਕ ਬਣਾਉਣ ਨੂੰ ਕੀ ਹੁੰਦਾ ਸੀ? ਨਗਰ ਕੀਰਤਨ ਆਇਆ ਹੋਇਆ, ਸੜਕ ਵੱਲ ਧਿਆਨ ਨਹੀਂ ਸਰਕਾਰ ਦਾ, ਪ੍ਰਸ਼ਾਸਨ ਦਾ। ਇੱਥੋਂ ਇਤਿਹਾਸਕ ਨਗਰੀ ਆ ਸਾਡੀ, ਇਤਿਹਾਸਕ ਗੁਰਦੁਆਰਾ ਜੈਤੋ ਗੰਗਸਰ ਸਾਹਿਬ। ਸ਼ਰਮਾ ਜੀ ਆ ਜਾਓ।
ਤੂੰ ਘਰੇ ਵੀ ਭੈਣਾ ਨਗਰ ਕੀਰਤਨ ਆ ਰਿਹਾ।
ਹਾਂਜੀ,
ਬਹੁਤ ਹੀ ਯਾਰ ਸ਼ਰਮ ਦੀ ਗੱਲ ਹੈ, ਕਿਉਂਕਿ ਇਹ ਇਤਿਹਾਸਕ ਸ਼ਹਿਰ ਹੈ, ਬਹੁਤ ਹੀ ਸ਼ਹੀਦੀਆਂ ਦਿੱਤੀਆਂ ਸਾਡੇ ਲੋਕਾਂ ਨੇ, ਤੇ ਫੇਰ ਹੀ ਸਾਨੂੰ ਇਹ ਜੋ ਮਿਲਿਆ ਸ਼ਹੀਦੀਆਂ ਦੇ ਕੇ ਮਿਲਿਆ। ਚਾਲੀ ਮੁਕਤਿਆਂ ਦੇ ਜਾ ਰਿਹਾ ਸਾਡਾ ਨਗਰ ਕੀਰਤਨ ਮੁਕਤਸਰ ਸਾਹਿਬ, ਜੈਤੋ ਦੀ ਇਤਿਹਾਸਕ ਧਰਤੀ ਤੋਂ ਹੋ ਕੇ ਅਨੰਦਪੁਰ ਸਾਹਿਬ ਤੋਂ ਚੱਲਿਆ, ਜੈਤੋ ਹੁੰਦਾ ਹੋਇਆ ਮੁਕਤਸਰ ਸਾਹਿਬ ਨੂੰ ਜਾ ਰਿਹਾ। ਜਿਹੜੇ ਜਿਹੜੇ ਗੁਰੂ ਨੇ ਸਾਡੇ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਖਾਤਰ ਸਾਰਾ ਪਰਿਵਾਰ ਵਾਰਤਾ, ਤੇ ਅਸੀਂ ਉਹਨਾਂ ਵਾਸਤੇ ਯਾਰ ਸਫਾਈ ਵੀ ਨਹੀਂ ਕਰਾ ਸਕੇ। ਇਹ ਨਗਰ ਕੀਰਤਨ ਅਨੰਦਪੁਰ ਸਾਹਿਬ ਤੋਂ ਆਇਆ ਤੇ ਸਾਡੇ ਜੈਤੋ ਦੀ ਇਤਿਹਾਸਕ ਧਰਤੀ ਨੂੰ ਚੁਣਿਆ ਗਿਆ। ਅਸੀਂ ਤਾਂ ਬਹੁਤ ਹੀ ਕਰਮ ਵਾਲੇ ਲੋਕ ਹਾਂ ਜਿਹੜੇ ਜੈਤੋ ਦੀ ਧਰਤੀ ਦੇ ਉੱਤੇ ਪੈਦਾ ਹੋਏ ਹਾਂ, ਪਰ ਸਾਨੂੰ ਸ਼ਰਮ ਮਹਿਸੂਸ ਹੁੰਦੀ ਹੈ, ਸ਼ਰਮ ਨਾਲ ਸਿਰ ਝੁੱਕ ਗਿਆ ਸਾਡਾ ਜਦੋਂ ਇਹ ਨਗਰ ਕੀਰਤਨ ਜੈਤੋ ਪਹੁੰਚਿਆ ਤੇ ਕੂੜੇ ਦੇ ਢੇਰ ਲੱਗੇ ਪਏ ਆ।
ਸੜਕ ਵੇਖੋ ਜਿੱਥੇ ਖੜੇ ਆਪਾਂ,
ਸੜਕਾਂ ਦਾ ਬੁਰਾ ਹਾਲ ਹੈ। ਸੜਕਾਂ
ਤੁਸੀਂ ਕਿਵੇਂ ਤੁਸੀਂ ਕਿਵੇਂ ਦੇਖੋਗੇ ਸੜਕਾਂ ਜਿਹੜੀਆਂ?
ਆ ਵੀਰ ਜੀ, ਗੁਰੂ ਸਾਹਿਬ ਨੇ ਨਿੱਕੇ ਨਿੱਕੇ ਬੱਚਿਆਂ ਦਾ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਾਏ। ਇਹ ਦੇਖੋ ਬੱਚਾ ਅਸੀਂ ਸਜਾਇਆ, ਇਹ ਗੁਰੂ ਸਾਹਿਬ ਦੇ ਬੱਚਿਆਂ ਦੀ ਸਾਨੂੰ ਇਹ ਨਿਸ਼ਾਨੀ ਆ, ਠੀਕ ਹੈ ਨਾ? ਇਹ ਬੱਚੇ ਨੂੰ ਸਜਾ ਕੇ ਅਸੀਂ ਨਿੱਕੇ ਨਿੱਕੇ ਬੱਚਿਆਂ ਦੇ ਟੋਟਾਂ ਦੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਾਏ ਬੀਬੀਆਂ ਨੇ, ਔਰ ਗੁਰੂ ਸਾਹਿਬ ਨੇ ਆਪਣੇ ਚਾਰ ਸਾਹਿਬਜ਼ਾਦੇ ਸ਼ਹੀਦ ਕਰਾਏ। ਇਸ ਕਰਕੇ ਵੀਰ ਜੀ ਅਸੀਂ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰ ਹੋਏ ਹਾਂ, ਪਰ ਜੈਤੋ ਦੇ ਵਿੱਚ ਬਹੁਤ ਗੰਦ ਪਿਆ ਹੋਇਆ ਹੈ, ਸੜਕਾਂ ਟੁੱਟੀਆਂ ਪਈਆਂ, ਕੂੜੇ ਦੇ ਢੇਰ ਲੱਗੇ ਪਏ ਆ, ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ। ਹਾਂਜੀ ਹਾਂਜੀ।